ਲੋ ਜੀ ਦੋਸਤੋ, ਲੱਗ ਪਿਆ ਮੀਂਹ ਪੈਣ ਅੱਜ, ਲੱਗੀ ਸਾਉਣ ਦੀ ਝੜੀ। ਸ਼ੁਕਰ ਏ ਪ੍ਰਮਾਤਮਾ ਦਾ, ਸੁਣਿਆ ਅੱਜ ਇਹਨੇ ਵੀ। ਗਰਮੀ ਬਹੁਤ ਜ਼ਿਆਦਾ ਹੈ। ਧੰਨ ਧੰਨ ਹੋ ਗਈ ਸਵੇਰੇ ਸਵੇਰੇ। ਭੂਰ ਜਿਹੀ ਬੜੀ ਵਧੀਆ ਡਿੱਗਦੀ ਪਈ ਉੱਤੇ। ਇੱਧਰ ਜੈਕੀ ਆਪਣਾ ਪਿਆ। ਓਏ ਹੋਏ, ਆਹ ਲੈ ਮਾਣੋ billi। ਇਹਨਾਂ ਦਾ ਹੈ ਪਿਆਰ ਆਪਸ ਚ। ਦੱਸ, ਹੁੰਦੇ ਤੇ ਇੱਕ ਦੂਜੇ ਦੇ ਵੈਰੀ ਨੇ, ਪਰ ਸਿਆਣੇ ਨੇ। ਸਵੇਰੇ ਸਵੇਰੇ ਕਿੰਨਾ ਸੋਹਣਾ ਮੌਸਮ ਅੱਜ ਦਾ। ਨਿੱਕੀ ਨਿੱਕੀ ਭੂਰ ਪੈਂਦੀ ਪਈ। ਤੇ ਇੱਧਰ ਵਿਖਾਉਣੇ ਤੁਹਾਨੂੰ ਝੋਨਾ। ਇੱਕ ਤਾਂ ਮੇਰੇ ਵੈਰ ਪੈਣ ਦੋ ਜਣੇ। ਉਹ ਕੁਛ ਖਾਣ ਨੂੰ ਨਹੀਂ ਕੁਛ ਲੱਗ ਪਈ ਦਵਾ ਦਵ। ਤੇ ਇਹਨੂੰ ਲੈ ਦੱਸ, ਖਹਿੜਾ ਹੀ ਨਹੀਂ ਛੱਡਦੇ। ਬੜੀ ਖਰਾਬ। ਮਾਣੋ।